ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਨਗਰ ਪੰਚਾਇਤ ਚੋਣਾਂ ਨੂੰ ਜੇ ਲੈ ਕੇ ਗੱਲ ਕਰੀਏ ਤਾਂ ਜਿਹੜਾ ਅਖਾੜਾ ਇਸ ਸਮੇਂ ਬਹੁਤ ਹੀ ਭਖਿਆ ਹੋਇਆ ਹੈ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ। ਇਸ ਸਮੇਂ ਅਸੀਂ ਵਾਰਡ ਨੰਬਰ ਪੰਜ ਅਤੇ ਛੇ ਦੇ ਵਿੱਚ ਮੌਜੂਦ ਹਾਂ, ਜਿੱਥੇ ਸਾਬਕਾ ਵਿਧਾਇਕ ਜਿਹੜੇ ਜੋਗਿੰਦਰਪਾਲ ਸਨ, ਆਪਣੇ ਵਰਕਰਾਂ ਦੇ ਨਾਲ ਜਿਹੜੇ ਡੋਰ ਟੂ ਡੋਰ ਜਿਹੜੇ ਆ VOTING ਲਈ ਅ, ਜਿਹੜੇ ਅ, ਚੋਣ ਪ੍ਰਚਾਰ ਲਈ ਨਿਕਲੇ ਹੋਏ ਹਨ ਤੇ ਲੋਕਾਂ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਇੱਕ ਸਾਈਡ ਵੀ ਦੇਖ ਸਕਦੇ ਹੋ। ਇਹ ਵਾਰਡ ਨੰਬਰ ਪੰਜ ਅਤੇ ਛੇ, ਇਸ ਨੂੰ ਲੈ ਕੇ ਲੋਕਾਂ ਜਿਹੜੇ ਕ- ਇੱਥੋਂ ਦੇ ਉਮੀਦਵਾਰ ਸਨ, ਜਿਹੜੇ ਕੌਂਸਲਰ ਸਨ, ਉਹ ਵੀ ਉਹਨਾਂ ਦੇ ਨਾਲ ਜਿਹੜੇ ਆਪਣੇ ਵੋਟਾਂ ਦੇ ਆਪਣੇ ਹੱਕ ਲਈ ਵੋਟ ਮੰਗਦੇ ਨਜ਼ਰ ਆ ਰਹੇ ਹਨ। ਤਸਵੀਰਾਂ ਤੁਹਾਨੂੰ ਦਿਖਾ ਦਈਏ ਵੀ ਉੱਥੇ ਹੀ ਕੌਂਸਲਰਾਂ ਨਾਲ ਜੋ ਗੱਲਬਾਤ ਹੋਈ ਹੈ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਤੇ ਜਿਹੜੇ ਇੱਥੋਂ ਦੀ ਜਨਤਾ ਹਨ ਉਹਨਾਂ ਦੇ ਵਿੱਚ ਕੀ ਰੋਸ ਸਨ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਹਾਂਜੀ ਆਂਟੀ, ਕੀ ਨਾਮ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਂ ਨਾਨਕੀ ਦੇਵੀ ਹੈ ਜੀ।
ਕੀ ਵਾਰਡਬੰਦੀ ਹੋਈ ਹੈ, ਕਿਹੜੀ ਵਾਰਡ 'ਚ ਹੈ?
ਕਿਹੜੇ ਵਾਰਡ?
ਵਾਰਡ ਦਾ ਹੁਣ ਪਤਾ ਨਹੀਂ ਕਿਹੜੀ ਵਾਰਡ ਪਾਤੀ ਦੀ ਹੈ ਭਰਾਵਾ। ਇਹ ਸਾਡੇ ਮੇਰਾ ਮੁੰਡਾ ਜਿਹੜਾ ਇੱਕ ਗਵਲਾ ਆ, ਉਹ ਕਿਸੇ ਵਾਰਡ 'ਚ ਸੁੱਟ ਛੱਡਦਾ, ਅਸੀਂ ਕਿਸੇ ਵਾਰਡ 'ਚ ਆ।
ਜਿਹੜੀ ਜਿਹੜੀ ਸਰਕਾਰ ਬਣੀ ਦੀ ਇਸ ਵੇਲੇ ਮੌਕੇ ਦੀ ਝਾੜੂ ਵਾਲਿਆਂ ਦੀ, ਉਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਢਾਈ ਤਿੰਨ ਸਾਲ ਹੋ ਗਏ, ਮਿਲੇ ਤੁਹਾਨੂੰ ਕਿਸੇ ਨੂੰ?
ਸਾਨੂੰ ਪਤਾ ਨਹੀਂ ਲੱਗਦਾ ਵੀ ਕਿੱਧਰ ਸੁੱਟਦਾ ਕਿੱਧਰ। ਹਾਂ, ਸਾਨੂੰ ਕੱਖ ਨਹੀਂ ਮਿਲਿਆ ਤੇ ਨਹੀਂ ਸਾਨੂੰ ਕਿਸੇ ਨੇ ਕੁਛ ਦਿੱਤਾ। ਜਦੋਂ ਦੀ ਸਰਕਾਰ ਚੱਲਦੀ, ਸਾਨੂੰ ਕੋਈ ਨੇ ਕੁੱਖ ਨਹੀਂ ਦਿੱਤਾ।
ਪੂਰਵ ਵਿਧਾਇਕ ਜੋਗਿੰਦਰਪਾਲ
ਕੋਈ ਕੰਮ ਕਾਜ ਕੋਈ?
ਹਾਂ, ਕੰਮ ਉਹਨਾਂ ਨੇ ਜੋਗਿੰਦਰਪਾਲ ਨੇ ਕਰਾਇਆ ਸੀ ਇਹ ਗਲ- ਗਲੀਆਂ ਦਾ।
ਵੱਲੋਂ
ਹੁਣ ਦੁਬਾਰਾ ਇਲੈਕਸ਼ਨ ਹੈ, ਕਿਹਨੂੰ ਪਾਓਗੇ ਵੋਟ, ਕੀ ਲੱਗਦਾ?
ਹਾਂ, ਹੁਣ ਸਾਡੀ ਤੇ ਇੱਛਾ ਤੇ ਇੱਧਰ ਹੀ ਆ, ਜਿਹੜਾ ਵੀ ਮਤਲਬ ਅ, ਇਹਨਾਂ ਵਧੀਆ ਕੰਮ ਕੀਤਾ ਆ।
ਮਤਲਬ ਇਹਨਾਂ ਨੇ ਵਧੀਆ ਕੰਮ ਕੀਤਾ ਸੀ ਜੋਗਿੰਦਰਪਾਲ, ਇਹਨਾਂ ਨੂੰ ਵੋਟ ਪਾਓਗੇ?
ਆ ਪਾਵਾਂਗੇ ਵੋਟ, ਕਿਉਂ ਨਹੀਂ ਪਾਵਾਂਗੇ।
ਠੀਕ ਹੈ। ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਦੇਸ਼ ਮਹਾਜਨ।
ਕਿਹੜੇ ਵਾਰਡ ਚੋਂ ਖੜੇ ਹੋ ਤੁਸੀਂ?
ਵਾਰਡ ਨੰਬਰ ਪੰਜ 'ਚੋਂ ਖੜ੍ਹੀ ਸੀ।
ਵੋਟਾਂ ਮੰਗਣ ਜਾ ਰਹੇ ਹੋ ਘਰ ਘਰ, ਕੀ ਲੱਗਦਾ ਰਿਸਪੌਂਸ ਕੀ ਹੈ?
ਹਾਂਜੀ, ਹਾਂ, ਜ਼ਰੂਰ ਮਿਲੇਗੀ ਵੋਟਾਂ ਸਾਨੂੰ। ਸਾਡੇ ਐਮ ਐਲ ਏ ਸਾਹਿਬ ਜੀ ਨੇ ਬਹੁਤ ਵਧੀਆ ਕੰਮ ਕੀਤੇ ਹੋਏ ਆ। ਲੋਕ ਉਹਨਾਂ ਨੂੰ ਦੇਖ ਕੇ ਵੋਟ ਦੇਣਗੇ। ਉਹ ਚੁਣ ਰਿਹਾ ਵੀ ਕੌਣ ਅੱਛਾ, ਕੌਣ ਬੁਰਾ, ਉਹੀ ਦੱਸਣ।
ਜਿਹੜੇ ਅਧੂਰੇ ਕੰਮ ਆ ਜਿਹੜੇ ਤੁਸੀਂ ਕਰਵਾਓਗੇ ਹੁਣ?
ਸਰ, ਪੰਜ ਸਾਲ ਰਹਿਣ ਤੋਂ ਬਾਅਦ ਅਸੀਂ ਆਪਣੇ ਜੋ ਗਲੀਆਂ ਦਾ ਲੋਕਾਂ ਤੁਹਾਨੂੰ ਦੱਸਿਆ ਹੀ ਹੈ ਕਿੰਨਾ ਬੁਰਾ ਹਾਲ ਸੀ। ਸਭ ਤੋਂ ਪਹਿਲੇ ਅਸੀਂ ਉਹ ਸਾਰੇ ਗਲੀਆਂ ਨਾਲੀਆਂ ਬਣਵਾਈਆਂ, ਫਿਰ ਅਸੀਂ ਲੋਕਾਂ ਦੀਆਂ ਗ੍ਰਾਂਟਾਂ ਪਵਾਈਆਂ, ਇੱਕ ਸੌ ਤਰਿਆਸੀ ਗ੍ਰਾਂਟਾਂ ਮੈਂ ਪਵਾਈਆਂ ਸਾਰੇ ਆਪਣੇ ਜੋ ਵੀ ਹੈ ਹਲਕੇ ਦੇ ਵਿੱਚ, ਪਰ ਸਾਡੇ ਉਹ ਇੱਕ ਸੌ ਤਰਿਆਸੀ ਆਈਆਂ ਨਹੀਂ। ਲੋਕਾਂ 'ਚ ਰੋਸ ਬਹੁਤ ਜ਼ਿਆਦਾ, ਉਹ ਕੱਟ ਦਿੱਤੀਆਂ ਗਈਆਂ। ਔਰ ਅਸੀਂ ਅੱਗੇ ਹੁਣ ਸਾਨੂੰ ਵੋਟਾਂ ਪਾਉਣਗੇ ਲੋਕੀ, ਅਸੀਂ ਦੁਬਾਰਾ ਮਤਲਬ ਕਿ ਕੋਸ਼ਿਸ਼ ਕਰਾਂਗੇ।
ਕੀ ਕਾਰਨ ਹੈਗਾ, ਕਿਉਂ ਗ੍ਰਾਂਟਾਂ ਕੱਟੀਆਂ ਗਈਆਂ?
ਇਹ ਜੀ ਆਮ ਆਦਮੀ ਪਾਰਟੀ ਨੇ ਬਾਅਦ ਜਦੋਂ ਦੋ ਸਾਲ ਤੋਂ ਆਪਣੀ ਕਮਾਨ ਸੰਭਾਲੀ, ਉਹਨਾਂ ਨੇ ਕੱਟ ਦਿੱਤੀਆਂ ਗ੍ਰਾਂਟਾਂ
ਲੋਕਾਂ ਦਾ ਕਹਿਣਾ ਹੈਗਾ ਕਿ ਪੰਜ ਸਾਲ।
ਜੀ। ਉਹ ਜਦੋਂ ਤੋਂ ਇਹ ਆਏ ਨੇ, ਉਦੋਂ ਤੋਂ ਪਹਿਲੇ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਵੀ ਪਾਣੀ ਤੁਹਾਨੂੰ ਦਿਆਂਗੇ। ਬਾਅਦ 'ਚ ਸਾਡੇ ਅਸੀਂ ਦੋ ਸਾਲ ਹੋ ਗਿਆ, ਸਾਡਾ ਕਮੇਟੀ ਨਹੀਂ ਰਹੀ। ਹੁਣ ਇਹਨਾਂ ਨੇ ਬਾਅਦ ਦੇ ਵਿੱਚ ਇਲੈਕਸ਼ਨ ਨਹੀਂ ਕਰਾਏ, ਹੁਣ ਥੋੜ੍ਹੀ ਦੇਰ ਲੱਗ ਗਈ ਇਲੈਕਸ਼ਨ ਨੂੰ, ਅਤੇ ਹੁਣ ਅਸੀਂ ਤੁਹਾਡੇ ਨਾਲ ਵਾਅਦਾ ਕਰਨੇ ਆ ਇਹਨਾਂ ਨਾਲ ਲੋਕਾਂ ਨਾਲ ਕਿ ਸਾਡੇ ਐਮ ਐਲ ਏ ਸਾਹਿਬ ਨੇ ਵੀ ਇਹਨਾਂ ਨੂੰ ਵਾਅਦਾ ਕੀਤਾ ਇਹਨਾਂ ਨਾਲ ਕਿ ਪਾਣੀ ਦੀ ਸਮੱਸਿਆ ਤੁਹਾਡੀ ਹੱਲ ਹੋਏਗੀ। ਇੱਕ ਇਹਨਾਂ ਦਾ ਸ਼ਮਸ਼ਾਨ ਘਾਟ ਆ, ਉਹ ਬਣੇਗਾ। ਹੋਰ ਬਾਕੀ ਜਿਹੜੇ ਕੋਈ
ਵਾਰਡਬੰਦੀ ਚੇਂਜ ਕਰਨ ਨਾਲ ਕੋਈ ਫਰਕ ਪਿਆ ਜਾਂ?
ਹਾਂਜੀ, ਜ਼ਰੂਰ ਪੈਂਦਾ ਜੀ। ਇਹ ਲੋਕੀ ਕਹਿੰਦੇ ਵੀ ਸਾਡੇ 'ਤੇ ਬਹੁਤ ਮਾੜਾ ਇਹਨਾਂ ਨੇ ਤਸ਼ੱਦਦ ਕੀਤਾ, ਕਿਉਂ ਅੱਧੇ ਘਰ ਉੱਧਰ ਪਾਤੇ, ਅੱਧੇ ਉੱਧਰ ਪਾਤੇ ਆ। ਅਸੀਂ ਇੱਧਰ ਨੂੰ ਜਾਈਏ ਜਾਂ ਉੱਧਰ ਜਾਈਏ, ਕੀ ਕਰੀਏ ਅਸੀਂ? ਹਾਂਜੀ, ਇਹ ਬਹੁਤ ਮਾੜੀ ਸਮੱਸਿਆ ਜੀ, ਬਹੁਤ ਵੱਡਾ ਮੁੱਦਾ ਹੈ।
ਓਕੇ ਓਕੇ
ਇਹ ਇੱਕੋ ਪਾਸੇ ਹੋਣਾ ਚਾਹੀਦਾ ਜੀ।
ਹਰ ਪਾਰਟੀ ਆਪਣਾ ਆਪਣਾ ਜ਼ੋਰ ਲਗਾ ਰਹੀ ਹੈ, ਡੋਰ ਟੂ ਡੋਰ ਪ੍ਰਚਾਰ ਵੀ ਕਰ ਰਹੀ ਹੈ। ਤੁਸੀਂ ਵੀ ਅੱਜ ਪੰਜ ਨੰਬਰ ਹੈਗਾ, ਵਾਰਡ ਨੰਬਰ ਪੰਜ ਹੈ, ਛੇ ਹੈ, ਉਹਦਾ ਅ, ਜਿਹੜਾ ਡੋਰ ਟੂ ਡੋਰ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਦੇਖੋ, ਤੁਹਾਡੇ ਸਾਹਮਣੇ ਤੁਸੀਂ ਵੀ ਸਾਡੇ ਮਗਰ ਮਗਰ ਲੱਗੇ ਹੋ। ਲੋਕਾਂ ਦਾ ਕਾਫੀ ਅੱਛਾ ਰੁਝਾਨ ਹੈ। ਰੁਝਾਨ ਕਿਉਂ ਹੈ? ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਮੈਂ ਰਿਹਾ ਔਰ ਮਾਰਚ ਮਹੀਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਬਣਿਆ ਸੀ ਅਤੇ ਦਸੰਬਰ ਦੇ ਵਿੱਚ ਸਾਡੀ ਨਗਰ ਪੰਚਾਇਤ ਬਣੀ ਸੀ। ਅਸੀਂ ਕਿਸੇ ਨਾਲ ਵੀ ਕੋਈ ਭੇਦਭਾਵ ਨਹੀਂ ਕੀਤਾ। ਦੇਖੋ, ਇਹ ਕਹੀ ਜਾਂਦੀਆਂ ਪਾਰਟੀਆਂ ਭੇਦਭਾਵ। ਇਹ ਵਾਰਡ ਚਾਰ ਨੰਬਰ ਹੈ, ਇਹ ਵਾਰਡ ਪੰਜ ਨੰਬਰ ਹੈ। ਹਿੰਦੁਸਤਾਨ ਤੇ ਪਾਕਿਸਤਾਨ ਤੇ ਮੰਤਰੀ ਸਾਹਿਬ ਨੇ ਪਹਿਲੇ ਬਣਾਏ ਨੇ।
ਹਾਂਜੀ।
ਤੇ ਮੇਰੀ ਲੋਕਾਂ ਅੱਗੇ ਬੇਨਤੀ ਹੈ, ਅੱਛੇ ਕੰਮ ਪਹਿਲੇ ਵੀ ਅਸੀਂ ਕੀਤੇ ਆ, ਜਿਹੜੇ ਰਹਿ ਗਏ ਉਹ ਸਾਰੇ ਤੁਹਾਡੇ ਕੀਤੇ ਜਾਣਗੇ। ਜਿੱਦਾਂ ਇਹ ਧੱਕਾ ਕਲੋਨੀ ਬੜੇ ਗਰੀਬ ਲੋਕਾਂ ਦੀ ਕਲੋਨੀ ਹੈ। ਇੱਥੇ ਸਭ ਤੋਂ ਵੱਡੀ ਡਿਮਾਂਡ ਹੈ ਪਲਾਟਾਂ ਦੀ ਔਰ ਸਭ ਤੋਂ ਵੱਡੀ ਡਿਮਾਂਡ ਹੈ ਪਾਣੀ ਦੀ, ਔਰ ਇਹਨਾਂ ਨੂੰ ਇੱਕ ਚੀਜ਼ ਚਾਹੀਦੀ ਹੈ ਸ਼ਮਸ਼ਾਨ ਘਾਟ, ਔਰ ਕੋਈ ਡਿਮਾਂਡ ਨਹੀਂ ਹੈ।
ਕਹਿੰਦੇ ਨੇ ਕਿ ਤੁਸੀਂ ਗਏ ਹੋ ਅੰਦਰ, ਕੁਝ ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਬਣੇ ਦੇ ਢਾਈ ਤਿੰਨ ਸਾਲ ਹੋ ਗਿਆ, ਸਾਡੇ ਨਾਲ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਵੀ ਕੀਤਾ ਸੀਗਾ। ਲੋਕੀ ਅੰਦਰ ਵੀ ਤੁਹਾਨੂੰ ਦੱਸ ਰਹੇ ਵੀ ਅਜੇ ਤੱਕ ਕੁਝ ਨਹੀਂ ਮਿਲਿਆ, ਤੇ ਫਿਰ ਵੀ ਜਿਹੜੇ ਆ ਜਾਂਦੇ ਆ ਵੋਟਾਂ ਮੰਗਣ, ਕਾਫੀ ਰੋਸ਼ ਹੈ ਲੋਕਾਂ 'ਚ।
ਦੇਖੋ, ਗੱਲ ਇਹ ਹੈ, ਮੈਂ ਤਾਂ ਪਹਿਲੇ ਲੇਡੀਜ਼ ਜਿੰਨੀਆਂ ਨੂੰ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੋਲ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਆਉਂਦਾ, ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਉਹਨੂੰ ਕਹੋ ਵੀ ਅੱਜ ਤ- ਤਿੰਨ ਸਾਲ ਹੋ ਗਏ ਤੁਹਾਨੂੰ ਬਣੇ ਨੂੰ, ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਮਹੀਨਾ ਦੇਣਾ, ਪਰ ਲੇਡੀ ਦਾ ਬੰਦਾ ਛੱਤੀ ਹਜ਼ਾਰ ਰੁਪਈਆ, ਪਹਿਲੇ ਛੱਤੀ ਹਜ਼ਾਰ ਕਰਨਾ ਸਾਡੇ ਤੇ ਅਦਾ, ਉਹਦੇ ਤੋਂ ਬਾਅਦ ਤੇਰੇ ਨਾਲ ਗੱਲ ਕਰਾਂਗੇ।
ਕਿੱਦਾਂ ਦਾ ਰਿਸਪੌਂਸ ਮਿਲਿਆ ਲੋਕਾਂ ਦਾ?
ਤੇ ਮੈਨੂੰ ਤਾਂ ਰਿਸਪਾਂਸ ਬੜਾ ਅੱਛਾ ਮਿਲਦਾ ਵੀ ਮੇਰਾ ਤੇ ਪਰਿਵਾਰ ਹੈ। ਮੈਂ ਤਾਂ ਪਹਿਲੇ ਹੀ ਕਿਹਾ, ਮੇਰਾ ਹਲਕਾ ਤੇ ਮੇਰਾ ਪਰਿਵਾਰ ਤੇ ਬੱਲਾਂ ਦਾ ਰਾਜਾ ਤੇ ਭੋਏ ਹਲਕੇ ਦੀ ਨੁਹਾਰ। ਇਹ ਜਿਹੜੀ ਜਿੱਥੇ ਮੈਂ ਖੜ੍ਹਾ, ਜਿਸ ਟਾਈਮ 'ਚ ਮੈਂ ਆਇਆ ਸੀ, ਇੱਥੇ ਬਹੁਤ ਬੁਰਾ ਹਾਲ ਸੀ, ਇੱਥੇ ਬੂਟੇ ਸੀ, ਗੋਡੇ ਗੋਡੇ ਘਰ ਆਏ।
ਗੋਡੇ ਗੋਡੇ ਸਾਰਾ ਹੀ।
ਤੁਸੀਂ ਸਾਰੇ ਕੋਈ ਪੁੱਛ ਸਕਦੇ ਉਹਨਾਂ ਨੂੰ। ਮੈਂ ਤਾਂ ਆਪਣੇ ਵੱਲੋਂ ਬਿਲਕੁਲ ਸਹੀ ਕੰਮ ਕੀਤੇ ਹੈ।
ਲੱਗਦਾ ਕਮੇਟੀ ਦੁਬਾਰਾ ਆਪਣੀ ਆਏਗੀ ਕਾਂਗਰਸ ਦੀ?
ਦੇਖੋ, ਮੈਂ ਮੈਂ ਇਹ ਨਹੀਂ ਕਹਿ ਸਕਦਾ ਵੀ ਕਮੇਟੀ ਸਾਡੀ ਆਏਗੀ, ਇਹ ਤੇ ਲੋਕਾਂ ਨੇ ਕਮੇਟੀ ਲੈਣੀ ਹੈ। ਮੈਂ ਤਾਂ ਕਦੀ ਕਿਸੇ ਨਾਲ ਭੇਦਭਾਵ ਨਹੀਂ ਕੀਤਾ, ਨਾ ਮੈਂ ਕਿਸੇ ਨਾਲ ਧੱਕਾ ਕਰਦਾ, ਮੈਂ ਤਰਲਾ ਕਰਦਾ।
ਲੋਕਾਂ 'ਚ ਆਪਾਂ ਆਪਾਂ ਜਾ ਕੇ ਵੇਖਿਆ ਵਾਰਡਾਂ ਦੇ ਵਿੱਚ ਕਾਫੀ ਲੋਕ ਜਿਹੜੇ ਆ ਸਾਇਲੈਂਟ ਜਿਹੇ ਲੱਗ ਰਹੇ ਨੇ। ਕੀ ਲੱਗਦਾ ਕਿਸੇ ਦਾ ਭੈ ਆ ਕਿ ਜਾਂ ਲੋਕੀ ਸਾਹਮਣੇ ਨਹੀਂ ਆਉਣਾ ਚਾਹੁੰਦੇ?
ਦੇਖੋ, ਸਾਇਲੈਂਟ ਹੋਣਾ, ਇਹ ਕੁੜੀ ਮੇਰੇ ਨਾਲ ਖੜੀ ਆ, ਸੁਦੇਸ਼ ਕੁਮਾਰੀ, ਵਾਰਡ ਨੰਬਰ ਪੰਜ ਚੋਂ। ਇਹਦੇ ਬੇਟੇ ਤੇ ਤਿੰਨ ਚਾਰ ਦਿਨ ਪਹਿਲੇ ਪਰਚਾ ਦੇ ਦਿੱਤਾ। ਮੈਂ ਤੈਨੂੰ ਕਿਹਾ ਵੀ ਇੱਦਾਂ ਕਰ ਭਰਾ, ਜੇ ਪਰਚੇ ਨਾਲ ਤੇਰਾ ਸਰਦਾ ਹੈ, ਤੇ ਤੂੰ ਮੇਰੇ ਤੇ ਵੀ ਦੇ ਦੇ ਤੇ ਯਾਰ ਐਮ ਸੀ ਨੂੰ ਦੇ ਦੇ। ਅਸੀਂ ਦੋ ਚਾਰ ਪੰਜ ਦਿਨ ਜਿਹੜੇ ਜੇਲ੍ਹ 'ਚ ਕੱਟਣੇ ਆ, ਵੋਟਾਂ ਤੇ ਪਾਣੀ ਹੈ ਲੋਕਾਂ ਨੇ। ਤੂੰ ਪਰਚਾ ਦੇ, ਸਾਡੇ ਤੇ ਹੋਰ ਸਿਫਤੀ ਬਣ ਜਾਏਗੀ। ਲੋਕਾਂ ਨੇ ਕਹਿਣਾ ਯਾਰ ਨਜਾਇਜ਼ ਕਰਦਾ ਪਿਆ। ਲੋਕਾਂ ਨੂੰ ਪਤਾ ਵੀ ਅੱਗੇ ਵੀ ਨਜਾਇਜ਼ ਕਰਦਾ ਪਿਆ, ਹੁਣ ਵੀ ਨਜਾਇਜ਼ ਕਰਦਾ, ਇਹ ਤੇ ਗਦਾਫੀ ਬਣ ਗਿਆ। ਚਲੋ ਕੋਈ ਨਹੀਂ, ਆਪੇ ਦੇਖਦੇ ਲੋਕ।
ਸਰ, ਲੋਕਾਂ ਦਾ ਕਹਿਣਾ ਹੈਗਾ ਕਿ ਕੱਚੇ ਮਕਾਨਾਂ ਦੀਆਂ ਗ੍ਰਾਂਟਾਂ ਜਿਹੜੀਆਂ ਭੇਦਭਾਵ ਨਾਲ ਜਾਰੀ ਕੀਤੀਆਂ ਗਈਆਂ, ਕੀ ਕਹਿਣਾ ਹੈ?
ਦੇਖੋ, ਮੈਂ ਆਪਣੀ ਟਰਮ ਦੇ ਵਿੱਚ ਇੱਕ ਸੌ ਤਿਰਾਸੀ ਘਰ ਪਾਏ ਸੀ ਔਰ ਇੱਕ ਸੌ ਤਿਰਾਸੀ ਘਰ ਬਿਲਕੁਲ ਸਰਵਾ ਪਾ ਕੇ ਜਿਨ੍ਹਾਂ ਨੂੰ ਜ਼ਰੂਰਤ ਹੈ ਮੈਂ ਉਹਨਾਂ ਦੇ ਪਾਏ ਸੀ। ਬਦਕਿਸਮਤੀ ਹਾਰ ਗਏ। ਉਹ ਇੱਕ ਸੌ ਤਿਰਾਸੀ ਘਰਾਂ ਦੇ ਵਿੱਚ ਕੱਟ ਵੱਟ ਕੀਤਾ, ਜਿਨ੍ਹਾਂ ਲੋਕਾਂ ਦੇ ਅੱਗੇ ਲੈਂਟਰ ਪਏ ਨੇ, ਫਿਰ ਗ੍ਰਾਂਟਾਂ ਉਹਨੂੰ ਦਿੱਤੀ ਜਾ ਰਹੀ ਹੈ। ਮਹਾਰਾਜ ਕਿਰਪਾ ਕਰੇ, ਅਗਰ ਸਾਡੀ ਕਮੇਟੀ ਬਣਦੀ ਹੈ, ਆਪਾਂ ਫਿਰ ਇਹਦੀ ਛਾਣਬੀਣ ਕਰਾਂਗੇ।
ਇੱਕ ਦਾ ਕੰਟੀਨਿਊ।